ਮਾਤ ਮੁਰ ਅਲਖ ਅਰਾਧਾ, ਬਹੁ ਬਿਧ ਜੋਗ ਸਾਧਨਾ ਸਾਧਾ।
ਸਾਧਨਾ
ਤਿਨ ਜੋ ਕਰੀ ਅਲਖ ਕੀ ਸੇਵਾ, ਤਾ ਤੇ ਭਏ ਪ੍ਰਸੰਨ ਗੁਰਦੇਵਾ।
ਸੇਵਾ, ਪ੍ਰਸੰਨ
ਤਹੀ ਪ੍ਰਕਾਸ਼ ਹਮਾਰਾ ਭਇਓ।
ਭਇਓ।
ਮਾਤਾ ਦੇ ਗਰਭ ਦੇ ਵਿੱਚ ਸਥਾਪਿਤ ਹੋਏ ਨੇ ਇੱਥੇ ਸਤਿਗੁਰੂ ਮਹਾਰਾਜ। ਪਰ ਜਾ ਕੇ ਪ੍ਰਕਾਸ਼ ਕਿੱਥੇ ਲਿਆ? patna ਸ਼ਹਿਰ ਵਿਖੈ ਭਵ ਲਇਓ।
ਵਿਖੈ ਭਵ
ਕਹਿੰਦੇ ਮਾਤਾ ਦੇ ਗਰਭ ਵਿੱਚ ਸਥਾਪਿਤ ਹੋਏ ਤ੍ਰਿਵੇਣੀ ਤੇ ਸਾਧ ਸੰਗਤ ਜੀ ਜਦੋਂ ਜਾ ਕੇ ਪ੍ਰਕਾਸ਼ ਧਾਰਨ ਕੀਤਾ ਉਹ patna ਸਾਹਿਬ ਦੀ ਧਰਤੀ ਹੈ। patna ਸ਼ਹਿਰ ਵਿਖੈ ਭਵ ਲਇਓ।
ਭਵ ਲਇਓ।
ਕਲਗੀਧਰ ਪਾਤਸ਼ਾਹ ਮਹਾਰਾਜ 1723 ਬਿਕਰਮੀ ਸੰਮਤ 1723 ਬਿਕਰਮੀ ਪੋਹ ਸੁਦੀ 7ਵੀਂ 1666 ਈਸਵੀ। ਮਾਤ ਗੁਜਰੀ ਜੀ, ਜਿਨ੍ਹਾਂ ਨੇ ਸੇਵਾ ਤੇ ਸਿਮਰਨ ਦਾ ਪੱਲਾ ਨਹੀਂ ਛੱਡਿਆ ਤੇ ਗੁਰੂ ਤੇਗ ਬਹਾਦਰ ਸਾਹਿਬ ਦੀ ਅਥਾਹ ਬੰਦਗੀ ਤੇ ਸਾਧ ਸੰਗਤ ਜੀ ਸਬਰ ਵੱਡਾ, ਕਦੇ ਵੀ ਜ਼ਿੰਦਗੀ ਦੇ ਵਿੱਚ ਰੱਬ ਨੂੰ ਲਾਂਭਾ ਨਹੀਂ ਦਿੱਤਾ, ਕਦੇ ਵੀ ਜ਼ਿੰਦਗੀ ਵਿੱਚ ਕਾਹਲੇ ਨਹੀਂ ਪਏ, ਕੇਵਲ ਉਸ ਅਕਾਲ ਪੁਰਖ ਤੇ ਭਰੋਸਾ। ਸਤਿਗੁਰੂ ਜਦੋਂ ਇਸ ਘਰ ਦੇ ਵਿੱਚ ਬਾਲਕ ਦੇ ਰੂਪ ਦੇ ਵਿੱਚ ਆਵੇਂ ਤੇ ਤੂੰ ਹੀ ਹੋਵੇਂ। ਕਿੱਡੀ ਵੱਡੀ ਮੰਗ ਹੈ। ਇੱਧਰ ਸੰਸਾਰ ਦੀ ਹਾਲਾਤ ਐਸੀ ਹੈ ਕਿ ਕਿਸੇ ਮਰਦ ਦੀ ਲੋੜ ਹੈ। ਭਾਈ ਗੁਰਦਾਸ ਸਾਹਿਬ ਕਹਿੰਦੇ ਵਾਹੋ ਪ੍ਰਗਟਿਓ ਮਰਦ ਅਗੰਮੜਾ।
ਅਗੰਮੜਾ।
ਮਰਦ ਨਹੀਂ ਦੁਨੀਆ 'ਚ, ਬੜੇ ਨੇ ਬਈ, ਬਿੱਲੀਆਂ ਬਣ ਗਏ ਨੇ, ਕਾਇਰ ਨੇ, ਬੁਝਦਿਲ ਨੇ, ਜ਼ਮੀਰਾਂ ਮਰ ਗਈਆਂ, ਗੁਲਾਮੀ ਦਾ ਸੰਗਲ ਗਲ ਵਿੱਚ ਹੈ। ਲੋਕ ਆਉਂਦੇ ਨੇ, ਸਮੇਂ ਦੀ ਹਕੂਮਤ ਦੇ ਸੈਨਿਕ ਫੌਜੀ ਸਿਪਾਹੀ ਆਉਂਦੇ ਨੇ, ਬਹੂ ਬੇਟੀਆਂ ਨੂੰ ਅੱਗੇ ਲਾ ਕੇ ਲੈ ਜਾਂਦੇ ਨੇ, ਇੱਕ ਦੀ ਵੀ ਜੁਰਤ ਨਹੀਂ ਕੋਈ ਸਿਰ ਵੀ ਚੁੱਕ ਲੈ, ਨੀਵੀਂ ਪਾ ਕੇ ਖੜੇ ਨੇ। ਤਾਂ ਕਿਹਾ ਕਿ ਮਰਦ ਦੀ ਲੋੜ ਸੀ, ਉਹ ਫਿਰ ਮਰਦ ਅਗੰਮੜਾ ਦੁਨੀਆ ਵਿੱਚ ਆਉਂਦਾ ਹੈ ਤੇ ਉਸ ਮਰਦ ਨੇ ਇੱਕ ਮਰਦਾਂ ਦੀ ਕੌਮ ਸਾਜੀ ਹੈ। ਆਖੋ ਸਤਿਨਾਮ
ਵਾਹਿਗੁਰੂ।
ਵਾਹ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ।
ਅਕੇਲਾ।
ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ।
ਗੁਰ ਚੇਲਾ।
ਸਾਧ ਸੰਗਤ ਜੀ, ਧਰਤੀ ਦੀ ਲੁਕਾਈ ਦੀ ਪੁਕਾਰ ਹੈ, ਅੰਦਰ ਦੀ ਹੂਕ ਹੈ, ਮਾਪਿਆਂ ਦੀ ਅਰਦਾਸ ਹੈ, ਅਕਾਲ ਪੁਰਖ ਦੀ ਇੱਛਾ ਹੈ। ਕਿੱਡੀ ਵੱਡੀ ਗੱਲ ਹੈ। ਕੀ ਪੁਕਾਰ ਹੈ? ਸਾਂਝਾ ਸਾਰੀ ਦੁਨੀਆ ਦਾ ਭੇਜੋ ਕੋਈ ਬਲੀ ਸੂਰਮਾ। ਸਾਂਝਾ ਇਸ ਦੁਨੀਆ ਦਾ ਭੇਜੋ ਕੋਈ ਬਲੀ ਸੂਰਮਾ।
ਸਾਂਝਾ ਸਾਰੀ ਦੁਨੀਆ ਦਾ, ਭੇਜੋ ਕੋਈ ਬਲੀ ਸੂਰਮਾ। ਸਾਂਝਾ ਸਾਰੀ ਦੁਨੀਆ ਦਾ,
ਭੇਜੋ ਕੋਈ ਬਲੀ ਸੂਰਮਾ।
ਸਾਂਝਾ ਸਾਰੀ ਦੁਨੀਆ ਦਾ, ਭੇਜੋ ਕੋਈ ਬਲੀ ਸੂਰਮਾ। ਸਾਂਝਾ ਸਾਰੀ ਦੁਨੀਆ ਦਾ, ਭੇਜੋ ਕੋਈ ਬਲੀ ਸੂਰਮਾ।
ਸਾਂਝਾ ਸਾਰੀ ਦੁਨੀਆ ਦਾ, ਭੇਜੋ ਕੋਈ ਬਲੀ ਸੂਰਮਾ। ਸਾਂਝਾ ਸਾਰੀ ਦੁਨੀਆ ਦਾ, ਭੇਜੋ ਕੋਈ ਬਲੀ ਸੂਰਮਾ।
ਸਾਂਝਾ ਸਾਰੀ ਦੁਨੀਆ ਦਾ, ਭੇਜੋ ਕੋਈ ਬਲੀ ਸੂਰਮਾ। ਸਾਂਝਾ ਸਾਰੀ ਦੁਨੀਆ ਦਾ,
ਭੇਜੋ ਕੋਈ ਬਲੀ ਸੂਰਮਾ।
ਸਾਂਝਾ ਸਾਰੀ ਦੁਨੀਆ ਦਾ।
ਬੋਲਿਆ ਕਰੋ ਸਾਰੇ, ਬਲੀ ਸੂਰਮਾ। ਵਾਹ ਵਾਹ।
ਭੇਜੋ ਕੋਈ ਬਲੀ ਸੂਰਮਾ।
ਸਾਂਝਾ ਸਾਰੀ ਦੁਨੀਆ ਦਾ, ਭੇਜੋ ਕੋਈ ਬਲੀ ਸੂਰਮਾ। ਸਾਂਝਾ ਸਾਰੀ ਦੁਨੀਆ ਦਾ, ਭੇਜੋ ਕੋਈ ਬਲੀ ਸੂਰਮਾ।
ਸਾਂਝਾ ਸਾਰੀ ਦੁਨੀਆ ਦਾ, ਭੇਜੋ ਕੋਈ ਬਲੀ ਸੂਰਮਾ। ਸਾਂਝਾ ਸਾਰੀ ਦੁਨੀਆ ਦਾ, ਭੇਜੋ ਕੋਈ ਬਲੀ ਸੂਰਮਾ।
ਭੇਜੋ ਕੋਈ ਬਲੀ
ਦੁਨੀਆ ਦਾ, ਭੇਜੋ ਕੋਈ ਬਲੀ ਸੂਰਮਾ।
ਭੇਜੋ ਕੋਈ ਬਲੀ ਸੂਰਮਾ। ਭੇਜੋ ਕੋਈ ਬਲੀ ਸੂਰਮਾ। ਭੇਜੋ ਕੋਈ ਬਲੀ ਸੂਰਮਾ। ਭੇਜੋ ਕੋਈ ਬਲੀ ਸੂਰਮਾ।
ਭੇਜੋ ਕੋਈ ਬਲੀ ਸੂਰਮਾ। ਭੇਜੋ ਕੋਈ ਬਲੀ ਸੂਰਮਾ। ਭੇਜੋ ਕੋਈ ਬਲੀ ਸੂਰਮਾ। ਭੇਜੋ ਕੋਈ ਬਲੀ ਸੂਰਮਾ। ਭੇਜੋ ਕੋਈ ਬਲੀ।
ਵਾਹ।
ਭੇਜੋ ਕੋਈ ਬਲੀ ਸੂਰਮਾ।
ਭੇਜੋ ਕੋਈ ਬਲੀ ਸੂਰਮਾ।
ਜੋ ਕੋਈ ਬਲੀ, ਭੇਜੋ ਕੋਈ ਬਲੀ ਸੂਰਮਾ, ਭੇਜੋ ਕੋਈ ਬਲੀ ਸੂਰਮਾ,
ਭੇਜੋ ਕੋਈ ਬਲੀ ਸੂਰਮਾ, ਭੇਜੋ ਕੋਈ ਬਲੀ ਸੂਰਮਾ, ਭੇਜੋ ਕੋਈ ਬਲੀ ਸੂਰਮਾ, ਭੇਜੋ ਕੋਈ ਬਲੀ ਸੂਰਮਾ, ਭੇਜੋ। ਭੇਜੋ ਕੋਈ ਬਲੀ ਸੂਰਮਾ, ਭੇਜੋ ਕੋਈ ਬਲੀ ਸੂਰਮਾ।
ਸਾਂਝਾ ਸਾਰੀ ਦੁਨੀਆ ਦਾ, ਭੇਜੋ ਕੋਈ ਬਲੀ ਸੂਰਮਾ, ਸਾਂਝਾ ਸਾਰੀ ਦੁਨੀਆ ਦਾ, ਭੇਜੋ ਕੋਈ ਬਲੀ ਸੂਰਮਾ,
ਸਾਂਝਾ ਸਾਰੀ ਦੁਨੀਆ ਦਾ, ਭੇਜੋ ਕੋਈ ਬਲੀ ਸੂਰਮਾ। ਸਾਂਝਾ ਸਾਰੀ ਦੁਨੀਆ ਦਾ, ਭੇਜੋ ਕੋਈ ਬਲੀ ਸੂਰਮਾ। ਸਾਂਝਾ ਸਾਰੀ ਦੁਨੀਆ ਦਾ, ਭੇਜੋ ਕੋਈ ਬਲੀ ਸੂਰਮਾ।
ਮਹਾਰਾਜ, ਇਸ ਧਰਤੀ ਦਾ ਬਹੁਤ ਬੁਰਾ ਹਾਲ ਹੈ। ਲੋਕ ਸਾਰੇ ਹੀ ਤੇਰੇ ਨੇ, ਜੇ ਸਾਰੇ ਜੀਵ ਤੇਰੇ ਪੈਦਾ ਕੀਤੇ ਹੋਏ ਨੇ ਤੇ ਇੱਥੇ ਜੀਵਾਂ ਨਾਲ ਵਿਤਕਰਾ ਕਿਉਂ, ਧਰਮਾਂ ਦਾ ਝਗੜਾ ਕਿਉਂ, ਲੜਾਈ ਕਿਸ ਗੱਲ ਦੀ ਹੈ? ਇੱਕ ਉਹ ਹੈ ਜਿਹੜਾ ਸਾਹਮਣੇ ਬੈਠਾ ਹੈ ਕੁਰਸੀ ਤੇ ਲੱਤ ਪਰ ਲੱਤ ਰੱਖ ਕੇ ਹੁਕਮ ਚਲਾ ਰਿਹਾ ਹੈ। ਉਹ ਕਹਿੰਦਾ ਮੇਰਾ ਧਰਮ ਵੱਡਾ ਹੈ, ਤੂੰ ਛੋਟੇ ਧਰਮ ਦਾ, ਤੂੰ ਮੇਰਾ ਗੁਲਾਮ ਹੈ। ਇੱਕ ਚੱਕੀ ਪੀਸ ਰਿਹਾ ਹੈ, ਹੱਕ ਬਰਾਬਰ ਦਾ ਨਹੀਂ ਹੈ, ਹੱਕ ਖੋਏ ਜਾ ਰਹੇ ਨੇ। ਪਾਤਸ਼ਾਹ ਕਿਰਪਾ ਕਰੋ। ਇੱਧਰ ਪਾਤਸ਼ਾਹ ਦਾ ਪ੍ਰਕਾਸ਼ ਹੋਇਆ, ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸੁਨੇਹਾ ਪਹੁੰਚਦਾ, ਚਿੱਠੀ ਪਹੁੰਚਦੀ ਹੈ। ਸਤਿਗੁਰੂ ਪਾਤਸ਼ਾਹ ਉਸ ਸਮੇਂ ਪਾਸ ਨਹੀਂ ਹਨ, ਮਹਾਰਾਜ ਅਸਾਮ ਦੀ ਧਰਤੀ ਤੇ। ਸਤਿਗੁਰੂ ਪਾਤਸ਼ਾਹ ਨੇ ਉਸ ਅਕਾਲ ਪੁਰਖ ਦਾ ਸ਼ੁਕਰਾਨਾ ਕੀਤਾ, ਦੇਗ ਕਰਾਈ ਸ਼ੁਕਰਾਨਾ ਦੀ, ਤੇ ਨਾਲ ਪਾਤਸ਼ਾਹ ਨੇ ਹੁਕਮਨਾਮਾ ਭੇਜਿਆ ਤੇ ਲਿਖ ਦਿੱਤਾ ਨਾਮ। ਬਾਲਕ ਦਾ ਨਾਮ ਰੱਖਦੇ ਨੇ, ਨਾਮ ਤਾਂ ਆਪਾਂ ਵੀ ਰੱਖਦੇ ਆ, ਨਾਮ ਰੱਖਣਾ ਹੈ ਤਾਂ ਕਹਿੰਦੇ ਵੀ ਅਖਬਾਰ ਭਾਲੋ, ਵੀ ਅਖਬਾਰ 'ਚ ਨਵੇਂ ਨਵੇਂ ਨਾਮ ਆਏ ਹੋਣਗੇ, ਆਪਾਂ ਵੀ ਰੱਖਾਂਗੇ। ਜਾਂ ਦੁਨੀਆ 'ਤੇ ਮਸ਼ਹੂਰ ਜਿਹਾ ਨਾਮ ਕਿਹਦਾ, ਕਿਸੇ ਐਕਟਰ, ਕਿਸੇ ਕਲਾਕਾਰ, ਕਿਸੇ ਫਿਲਮੀ ਸਟਾਰ ਦਾ, ਉਹ ਜੇ ਨਾਮ ਰੱਖਦੇ ਨੇ। ਗੁਰਮੁਖ ਨੇ ਜਿਹੜੇ ਉਹ ਗੁਰੂ ਦੇ ਹੁਕਮ ਤੋਂ ਨਾਮ ਰੱਖਦੇ ਨੇ। ਹੁਕਮਨਾਮਾ ਸਾਹਿਬ ਲੈ ਕੇ ਬੇਨਤੀ ਕਰਕੇ ਫਿਰ ਨਾਮ ਰੱਖਦੇ ਨੇ। ਹੁਕਮ ਵੀ ਇਹੀ ਹੈ। ਸੋ ਪਾਤਸ਼ਾਹ ਨੇ ਨਾਮ ਭੇਜਿਆ ਤੇ ਨਾਮ ਕੀ ਰੱਖਿਆ ਗਿਆ ਕਿ ਬਾਲਕ ਕਾ ਨਾਮ ਗੋਬਿੰਦ ਰਾਏ ਰੱਖਾ ਜਾਏ। ਗੋਬਿੰਦ ਰਾਏ, ਗੋ ਮੰਨਾ ਹੁੰਦੀ ਹੈ ਧਰਤੀ, ਬਿੰਦ ਦਾ ਭਾਵ ਹੁੰਦਾ ਸਾਧ ਸੰਗਤ ਜੀ ਰੱਖਣ ਵਾਲਾ, ਰਖਵਾਲਾ, ਤੇ ਰਾਏ ਦਾ ਭਾਵ ਹੈ ਬਾਦਸ਼ਾਹ। ਇਸ ਧਰਤੀ ਨੂੰ ਰੱਖਣ ਵਾਲਾ, ਇਸ ਜ਼ੁਲਮ ਖਤਮ ਕਰਨ ਵਾਲਾ, ਢਹਿ ਰਹੇ ਕਹਿਰ ਤੇ ਜ਼ੁਲਮ ਨੂੰ ਖਤਮ ਕਰਨ ਵਾਲਾ ਉਹ ਬਾਦਸ਼ਾਹ ਦਰਵੇਸ਼। ਭਾਈ ਸਾਹਿਬ ਦੱਸ ਕੇ ਗਏ ਨਾ, ਭਾਈ ਨੰਦ ਲਾਲ ਜੀ ਦੇ ਬਚਨ, ਸ਼ਾਹੇ ਸ਼ਹਿਨਸ਼ਾਹ ਗੁਰ ਗੋਬਿੰਦ ਸਿੰਘ।
ਗੋਬਿੰਦ
ਉਹ ਸ਼ਹਿਨਸ਼ਾਹ ਹੈ, ਉਹ ਬਾਦਸ਼ਾਹ ਦਰਵੇਸ਼ ਹੈ ਗੁਰੂ ਗੋਬਿੰਦ ਸਿੰਘ। ਇਹ ਉਹ ਗੋਬਿੰਦ ਰਾਏ ਹੈ, ਉਹ ਧਰਤੀ ਦਾ ਰਹਿਬਰ ਆ ਰਿਹਾ, ਜਿਹਨੇ ਮਰਦ ਅਗੰਮੜਾ ਆ ਰਿਹਾ, ਜਿਹਨੇ ਇਸ ਧਰਤੀ ਨੂੰ, ਲੁਕਾਈ ਨੂੰ ਏਕਤਾ ਦਾ ਹੋਕਾ ਦੇ ਕੇ ਤੇ ਜ਼ੁਲਮ ਨੂੰ ਖਤਮ ਕਰਨਾ ਹੈ ਤੇ ਸਾਰੀ ਦੁਨੀਆ ਨੂੰ ਪਿਆਰ ਤੇ ਮੁਹੱਬਤ ਨਾਲ ਕਿਵੇਂ ਰਹੀਦਾ।